ਮੰਮੀ, ਤੁਸੀਂ ਮੇਰੇ ਚਪੇੜ ਮਾਰੀ?
ਹਾਂ, ਮਾਰੀ ਮੈਂ ਤੇਰੇ ਚਪੇੜ। ਤੂੰ ਮੈਨੂੰ ਚਪੇੜ ਮਾਰਨ ਤੇ ਮਜਬੂਰ ਕੀਤਾ, ਮੈਂ ਤਾਂ ਤੇਰੇ ਚਪੇੜ ਮਾਰੀ ਆ। ਮੈਂ ਕਿਹਾ ਤੂੰ ਸੁਧਰ ਜਾਏਗੀ, ਪਰ ਤੂੰ ਸੁਧਰਨ ਦਾ ਨਾਂ ਨਹੀਂ ਲਿਆ, ਸਗੋਂ ਮੇਰੇ ਸਿਰ ਤੇ ਚੜ ਕੇ ਬਹਿ ਗਈ। ਮੈਂ ਕਿਹਾ ਨਿਆਣੀ ਆ, ਕੋਈ ਗੱਲ ਨਹੀਂ, ਨਿਆਣੀ ਆ, ਪਰ ਨਿਆਣੀ ਕਰ ਕਰਕੇ ਤੇ ਤੈਨੂੰ ਮੈਂ ਸਿਰ ਤੇ ਚੜਾ ਲਿਆ।
ਮੰਮੀ, ਮੇਰੇ ਚਪੇੜ ਮਾਰ ਕੇ ਨਾ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਆ।
ਕੀ ਆਨੇ ਆ? ਚਪੇੜ ਮਾਰ ਕੇ ਮੈਂ ਗਲਤੀ ਕੀਤੀ ਆ? ਮੈਂ ਕੋਈ ਗਲਤੀ ਨਹੀਂ ਕੀਤੀ। ਇਹ ਚਪੇੜ ਤੇਰੇ ਪਹਿਲਾਂ ਵੱਜ ਜਾਣੀ ਚਾਹੀਦੀ ਸੀ। ਅੱਜ ਤੋਂ ਬਾਅਦ ਜੇ ਕੋਈ ਗਲਤੀ ਕੀਤੀ ਨਾ, ਅੱਜ ਤੇ ਇੱਕ ਚਪੇੜ ਵੱਜੀ ਨਾ ਤੇ ਮੁੜ ਕੇ ਤਿੰਨ ਚਾਰ ਵੱਜਣਗੀਆਂ, ਤੇ ਭੁੱਲ ਕੇ ਵੀ ਗਲਤੀ ਨਾ ਕੋਈ ਕਰ ਬੈਠੀ।
ਪਰ ਮੰਮੀ, ਮੈਨੂੰ ਇਹ ਤਾਂ ਦੱਸੋ ਮੇਰੀ ਗਲਤੀ ਕੀ ਸੀ? ਇਹੋ ਹੀ ਨਾ ਮੈਂ ਤੁਹਾਨੂੰ ਕਹਿਤਾ ਵੀ ਚਾਹ ਮੈਂ ਬਣਾ ਦਿੰਨੀ ਆ, ਤੁਸੀਂ ਰਸੋਈ 'ਚ ਨਾ ਵੜਿਓ।
ਚਾਹ ਬਣਾ ਦਿੰਨੀ ਆ? ਟਾਈਮ ਵੇਖੋ ਤਾਂ ਕਿੰਨਾ ਹੋਇਆ ਵਾ। ਸਵੇਰ ਦੀ ਤੂੰ ਚਾਹ ਬਣਾਉਣ ਡਈ ਆ। 5 ਮਿੰਟ, 10 ਮਿੰਟ, ਹੁਣੇ ਬਣਾ ਦਿੰਨੀ ਆ, ਹੁਣੇ ਬਣਾ ਦਿੰਨੀ ਆ। ਮੈਂ ਦਵਾਈ ਖਾਣੀ ਆ। ਜੇ ਮੈਂ ਤੈਨੂੰ ਕਿਹਾ ਰੋਟੀ ਪਕਾ ਦੇ, ਤੂੰ ਮੈਨੂੰ ਉਹ ਨਹੀਂ ਪਕਾ ਕੇ ਦਿੱਤੀ। ਜੇ ਮੈਂ ਹੁਣ ਚਾਹ ਬਣਾ ਕੇ ਲੈ ਆਈ ਆ ਤਾਂ ਤੂੰ ਕਹਿੰਦੀ ਰਸੋਈ 'ਚ ਕੀ ਕਰਨ ਨੂੰ ਵੜੇ ਜੇ, ਖਲਾਰਾ ਪਾ ਆਏ ਜੇ। ਸਾਰਾ ਕੰਮ ਮੇਰੇ ਕੋਲ ਕਰਵਾ ਲੈਨੀ ਆ, ਤੇ ਜਦੋਂ ਮੈਂ ਰਸੋਈ 'ਚ ਕੰਮ ਕਰਨ ਲੱਗਦੀ ਆ ਤਾਂ ਤੂੰ ਕਹਿੰਦੀ ਖਲਾਰਾ ਪਾ ਦਿੰਦਾ ਜੇ। ਰਸੋਈ ਵਿੱਚ ਮੈਂ ਖਲਾਰਾ ਪਾਉਣੀ ਆ? ਕਦੇ ਵੀ ਤੂੰ ਟਾਈਮ ਨਾਲ ਮੈਨੂੰ ਰੋਟੀ ਪਾਣੀ ਦਿੱਤਾ? ਹਰ ਵਕਤ ਲੇਟ, ਹਰ ਵਕਤ ਲੇਟ।
ਮੰਮੀ, ਜੇ 10-15 ਮਿੰਟ ਲੇਟ ਹੋ ਵੀ ਗਿਆ ਸੀ, ਕਿਤੇ ਨਹੀਂ ਤੁਹਾਨੂੰ ਕੁਛ ਹੋ ਚੱਲਿਆ।
ਆ ਜੋ ਸਭ ਮੈਨੂੰ ਕਹਿਣ ਡਈ ਆ, ਇਹ ਆਪਣੀ ਮਾਂ ਵਾਸਤੇ ਕਹਿ ਸਕੇਂਗੀ? ਮਾਂ ਆਪਣੀ ਨੂੰ ਇੰਨੀ ਗੱਲ ਕਹੇਂਗੀ ਤੂੰ? ਮੈਂ ਤੈਨੂੰ ਜਿੱਦਣ ਵਿਆਹ ਕੇ ਲਿਆਂਦਾ ਸੀ ਨਾ, ਨੂੰਹ ਨਹੀਂ ਹਾਂ ਬਣਾ ਕੇ ਲਿਆਈ, ਧੀ ਬਣਾ ਕੇ ਲਿਆਈ ਹਾਂ, ਪਰ ਤੂੰ ਮੇਰੀ ਧੀ ਨਹੀਂ ਬਣ ਸਕੀ। ਮੈਂ ਤੇਰੀ ਮਾਂ ਬਣਨ ਦੀ ਕੋਸ਼ਿਸ਼ ਕੀਤੀ ਆ, ਪਰ ਤੂੰ ਮੇਰੀ ਧੀ ਬਣਨ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਮੈਂ ਰਸੋਈ 'ਚ ਵੀ ਜਾਣਾ ਹੁੰਦਾ ਨਾ, ਤੇ ਤੇਰੇ ਪੁੱਛਣ ਤੋਂ ਬਗੈਰ ਮੈਂ ਰਸੋਈ 'ਚ ਨਹੀਂ ਜਾ ਸਕਦੀ। ਤੇ ਜੇ ਮੈਂ ਕੁਛ ਖਾ ਵੀ ਲੈਂਦੀ ਨਾ ਆਪਣੀ ਮਰਜ਼ੀ ਨਾਲ, ਤੇ ਤੇਰਾ ਮੂੰਹ ਮੋਟਾ ਹੋ ਜਾਂਦਾ ਕਿ ਮੰਮੀ ਨੇ ਆਪਣੀ ਮਰਜ਼ੀ ਨਾਲ ਚੀਜ਼ ਕਿਸ ਤਰ੍ਹਾਂ ਖਾ ਲਈ ਆ।
ਮੰਮੀ, ਆ ਜਿਹੜਾ ਤੁਸੀਂ ਮੇਰੇ ਥੱਪੜ ਮਾਰਿਆ ਨਾ ਅੱਜ, ਇਹ ਵੇਖਿਓ ਤੁਹਾਨੂੰ ਮਹਿੰਗਾ ਕਿੰਨਾ ਪੈਂਦਾ। ਮੈਂ ਕਰਦੀ ਨਾ ਹੁਣੇ ਆਪਣੇ ਪੇਕਿਆਂ ਨੂੰ ਫੋਨ, ਦੱਸਦੀ ਉਹਨਾਂ ਨੂੰ ਸਾਰਾ ਕੁਝ।
ਹਾਂ ਹਾਂ, ਦੱਸ ਦੇ, ਮੈਂ ਕਿਹੜਾ ਡਰਦੀ ਉਹਨਾਂ ਕੋਲ। ਆਉਣ ਤਾਂ ਸਹੀ, ਮੈਂ ਵੀ ਉਹਨਾਂ ਨੂੰ ਦੱਸਾਂ ਤੇ ਉਹਨਾਂ ਨੂੰ ਪਤਾ ਲੱਗੇ ਵੀ ਕਸੂਰ ਕਿਹਦਾ।
ਕਰਨ ਲੱਗੀ ਆ ਮੈਂ ਫੋਨ, ਮੈਂ ਵੀ ਨਹੀਂ ਹੁਣ ਇੱਥੇ ਰਹਿਣਾ। ਦੀਦੀ ਤੁਸੀਂ ਚੰਗਾ ਕੀਤਾ ਦੀਦੀ ਤੁਸੀਂ ਆ ਗਏ ਜੀ, ਆ ਜਾਓ।
ਮੇਰਾ ਜੀ ਕਰਨ ਡਿਆ ਮਿਲਣ ਨੂੰ, ਮੈਂ ਕਿਹਾ ਮਿਲ ਆਵਾਂ ਆਪਣੀ ਭੈਣ ਨੂੰ।
ਠੀਕ ਆ, ਆ ਜਾਓ ਦੀਦੀ, ਮੇਰੇ ਕਮਰੇ 'ਚ ਹੀ ਆ ਜਾਓ।
ਆਉਣੀ ਆ, ਮਾਸੀ ਨੂੰ ਤੇ ਮਿਲ ਆਵਾਂ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਹੋਰ ਹਾਂਜੀ, ਤੁਸੀਂ ਸੁਣਾਓ, ਠੀਕ ਜੇ?
ਹਾਂ ਠੀਕ ਹੈ, ਵਧੀਆ। ਬਹਿ ਜਾ।
ਹੋਰ ਸੁਣਾਓ ਮਾਸੀ ਜੀ?
ਹੋਰ ਸੁਣਾ? ਹਾਂ, ਠੀਕ ਠਾਕ ਪੁੱਤ, ਤੂੰ ਸੁਣਾ, ਬੱਚੇ ਗਏ ਸਕੂਲ?
ਹਾਂਜੀ, ਸਿਹਤ ਦੀ ਸੁਣਾਓ, ਠੀਕ ਰਹਿੰਦੀ ਹੁਣ ਸਿਹਤ?
ਸਿਹਤ ਪੁੱਤ ਇਸ ਤਰ੍ਹਾਂ ਹੀ ਆ, ਦਵਾਈ ਦਵਾਈ ਖਾ ਲਈਦੀ ਆ ਤੇ ਤੁਰੇ ਫਿਰੀਦਾ ਵਾ, ਨਾ ਦਵਾਈ ਖਾਓ ਤੇ ਫੇਰ ਉਸ ਤਰ੍ਹਾਂ ਹੀ।
ਅੱਜ ਕੱਲ੍ਹ ਤੇ ਮਾਸੀ ਜੀ ਦਵਾਈਆਂ ਖਾ ਕੇ ਫਰਕ ਪੈ ਜੇ ਇੰਨਾ ਹੀ ਬੜਾ ਵਾ। ਸਾਰਿਆਂ ਦੇ ਨਾਲ ਇਦਾਂ ਹੀ ਆ, ਦਵਾਈ ਖਾ ਕੇ ਤੁਰੇ ਫਿਰੀਦਾ ਵਾ। ਬਾਕੀ ਮਾਸੀ ਜੀ, ਤੁਸੀਂ ਦਵਾਈ ਦਵਾਈ ਆਪਣੀ ਟਾਈਮ ਤੇ ਲੈਂਦੇ ਰਿਹਾ ਕਰੋ।
ਹਾਂ ਪੁੱਤ, ਦਵਾਈ ਤੇ ਖਾਨੀ ਆ, ਤੇ ਦਵਾਈ ਵੀ ਉੱਥੇ ਕੀ ਅਸਰ ਕਰੂਗੀ ਜਿੱਥੇ ਘਰ ਦੀਆਂ ਟੈਨਸ਼ਨਾਂ ਨਾ ਖਤਮ ਹੋਣ।
ਟੈਨਸ਼ਨ? ਕੀ ਗੱਲ ਮਾਸੀ ਜੀ, ਬੜੇ ਪਰੇਸ਼ਾਨ ਜੇ ਲੱਗਣ ਡਏ ਜੇ, ਕੋਈ ਗੱਲ ਹੋਈ ਘਰ ਦੇ ਵਿੱਚ? ਕੁਛ ਅਮਨ ਨੇ ਕਿਹਾ ਵਾ?
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ ਹੋਈ।
ਨਹੀਂ ਮਾਸੀ ਜੀ ਦੱਸੋ, ਅਮਨ ਦੀ ਵੱਡੀ ਭੈਣ ਆ, ਇਹ ਹੱਕ ਦੇ ਨਾਲ ਪੁੱਛਣ ਡਈ ਆ। ਮੈਨੂੰ ਅਮਨ ਵੀ ਪਰੇਸ਼ਾਨ ਜੀ ਲੱਗਣ ਡਈ ਸੀ। ਕੁਛ ਕਿਹਾ ਅਮਨ ਨੇ? ਕੋਈ ਗੱਲ ਹੋਈ ਤਾਂ ਦੱਸੋ ਮੈਨੂੰ, ਮੈਂ ਪੁੱਛ ਲੈਣੀ ਅਮਨ ਨੂੰ।
ਲੈ ਪੁੱਤ, ਜੇ ਤੂੰ ਹੁਣ ਪੁੱਛਣ ਡਈ ਆ ਨਾ ਤੇ ਸੁਣ ਫਿਰ। ਅਮਨ ਪੁੱਤ, ਪਾਣੀ ਦਾ ਗਲਾਸ ਦੇਈ ਮੈਨੂੰ।
ਲਿਆ ਦਿੰਨੀ ਆ ਮੰਮੀ ਪਾਣੀ ਤੁਹਾਨੂੰ।
ਨਾਲੇ ਮੈਨੂੰ ਰੋਟੀ ਵੀ ਦੇ ਦੀ, ਮੈਂ ਦਵਾਈ ਖਾ ਲਊਂ।
ਮੰਮੀ, ਤੁਹਾਨੂੰ ਭੁੱਖ ਹੀ ਲੱਗੀ ਰਹਿੰਦੀ ਆ, ਕਦੀ ਮੈਨੂੰ ਪਾਣੀ ਲਿਆ ਦੇ, ਕਦੀ ਮੈਨੂੰ ਚਾਹ ਲਿਆ ਦੇ। ਅਜੇ ਹੁਣੇ ਤਾਂ ਮੈਂ ਤੁਹਾਨੂੰ ਚਾਹ ਪਿਆਈ ਆ, ਹੁਣ ਤੁਹਾਨੂੰ ਭੁੱਖ ਵੀ ਲੱਗ ਗਈ ਆ। ਮੈਂ ਵਿਹਲੀ ਕੀ ਹੋ ਕੇ ਬਹਿ ਗਈ, ਤੁਹਾਡੇ ਕੋਲ ਵੇਖ ਕੇ ਜਰਿਆ ਹੀ ਨਹੀਂ ਗਿਆ। ਲਿਆ ਦਿੰਨੀ ਆ।
ਚੱਲ ਪੁੱਤ, ਪਾਣੀ ਲਿਆ ਦੇ, ਰੋਟੀ ਮੈਂ ਆਪੇ ਲੈ ਲਊਂ।
ਨਹੀਂ ਨਹੀਂ ਮੰਮੀ, ਤੁਸੀਂ ਨਹੀਂ ਰਸੋਈ 'ਚ ਜਾਣਾ। ਅਜੇ ਹੁਣੇ ਤਾਂ ਮੈਂ ਰਸੋਈ ਸਾਫ਼ ਕਰਕੇ ਆਈ ਆ, ਤੁਸੀਂ ਜਾ ਕੇ ਫੇਰ ਖਲਾਰਾ ਪਾ ਦੇਣਾ। ਮੇਰੇ ਕੋਲ ਨਹੀਂ ਬਾਰ-ਬਾਰ ਸਾਫ਼ ਹੁੰਦੀ। ਮੈਂ ਲਿਆ ਦੂੰਗੀ ਤੁਹਾਨੂੰ ਆਪੇ ਰੋਟੀ। ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਤੁਹਾਨੂੰ ਰੋਟੀ ਲਿਆ ਦਿੰਨੀ ਆ, ਤੁਹਾਡੇ ਕੋਲ ਹੌਸਲਾ ਨਹੀਂ ਹੋਇਆ।
ਤੇ ਪੁੱਤ, ਮੈਂ ਤੇਰੇ ਕੋਲ ਰੋਟੀ ਮੰਗੀ, ਪਾਣੀ ਮੰਗਿਆ, ਤੂੰ ਤੇ ਫੋਨ ਦੇ ਵਿੱਚ ਵੜੀ ਆਂ। ਤੂੰ ਤੇ ਮੈਨੂੰ ਰੋਟੀ ਲਿਆ ਕੇ ਨੀ ਦੇਣ ਡਈ, ਤੇ ਮੈਨੂੰ ਭੁੱਖ ਲੱਗੀ, ਮੈਂ ਦਵਾਈ ਖਾਣੀ ਆ।
ਫੜਾਓ ਇੱਧਰ ਮੈਨੂੰ, ਸਾਰੇ ਮੇਰੀ ਰਸੋਈ 'ਚ ਖਲਾਰਾ ਪਾਤਾ। ਚਲੋ ਰਸੋਈ 'ਚੋਂ ਬਾਹਰ।
ਮੈਂ ਆਪਣੇ ਆਪ ਹੁਣ ਰੋਟੀ ਵੀ ਨਹੀਂ ਆਪਣੀ ਰਸੋਈ ਚੋਂ ਲੈ ਸਕਦੀ।
ਖਲਾਰਾ ਪਾ ਕੇ ਰੱਖਤਾ ਵਾ। ਅਜੇ ਹੁਣ ਮੈਂ ਰਸੋਈ ਸਾਫ਼ ਕਰਕੇ ਗਈ ਹਾਂ, ਹੌਸਲਾ ਹੀ ਨਹੀਂ ਹੁੰਦਾ ਮਾਸਾ।
ਹੁਣ ਪੁੱਤ ਦੱਸ, ਇਹਦੇ 'ਚ ਮੇਰਾ ਕੀ ਕਸੂਰ ਆ?
ਨਹੀਂ ਮਾਸੀ ਜੀ, ਤੁਹਾਡਾ ਤਾਂ ਕੋਈ ਕਸੂਰ ਨਹੀਂ ਆ, ਸਾਰੀ ਗਲਤੀ ਤੇ ਅਮਨ ਦੀ ਆ।
ਇਸ ਤਰ੍ਹਾਂ ਮੈਂ ਇੱਕ ਦਿਨ ਚਾਹ ਬਣਾ ਲਈ ਤੇ ਇਹਨੇ ਤਦ ਵੀ ਮੈਨੂੰ ਬੜੀਆਂ ਗੱਲਾਂ ਕੀਤੀਆਂ। ਤੇ ਕੀ ਮੈਂ ਆਪਣੀ ਰਸੋਈ 'ਚ ਵੀ ਨਹੀਂ ਵੜ ਸਕਦੀ?
ਇਹ ਤਾਂ ਮਾਸੀ ਜੀ ਅਮਨ ਵਾਸਤੇ ਬਹੁਤ ਗਲਤ ਗੱਲ ਆ, ਪਰ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਗੱਲ ਕਰ ਲੈਣੀ ਸਾਰੀ, ਮੈਂ ਸਮਝਾਉਣੀ ਆ ਇਹਨੂੰ, ਕਿਉਂ ਨਹੀਂ ਸਮਝ ਲੱਗਦੀ।
ਚੱਲ ਜੇ ਮੇਰੀਆਂ ਗੱਲਾਂ ਦੀ ਨਹੀਂ ਸਮਝ ਲੱਗਦੀ ਤੇ ਹੋ ਸਕਦਾ ਭੈਣ ਦੀਆਂ ਗੱਲਾਂ ਦੀ ਸਮਝ ਆ ਜੇ, ਉਹਦੀਆਂ ਗੱਲਾਂ ਦੇ ਦਿਮਾਗ 'ਚ ਪੈ ਜਾਣ।
ਆ ਗਏ ਜੇ? ਤੁਹਾਨੂੰ ਮੈਂ ਕਿਹਾ ਸੀ ਨਾ, ਸਿੱਧਾ ਮੇਰੇ ਕਮਰੇ 'ਚ ਆਇਓ।
ਅਮਨ, ਉੱਥੇ ਮਾਸੀ ਜੀ ਬਾਹਰ ਬੈਠੇ ਸੀ ਤੇ ਮੈਂ ਉਹਨਾਂ ਨੂੰ ਮਿਲ ਕੇ ਨਾ ਆਉਂਦੀ, ਮੈਂ ਸਿੱਧਾ ਕਮਰੇ 'ਚ ਕਿੱਦਾਂ ਆ ਜਾਂਦੀ?
ਨਾਲੇ ਦੀਦੀ, ਮੈਂ ਨਹੀਂ ਹੁਣ ਇੱਥੇ ਰਹਿਣਾ। ਮੈਂ ਆਪਣੇ ਕੱਪੜੇ ਬੈਗ 'ਚ ਪਾ ਲਏ ਆ, ਮੈਂ ਹੁਣ ਤੁਹਾਡੇ ਨਾਲ ਹੀ ਜਾਣਾ, ਮੈਨੂੰ ਲੈ ਕੇ ਚਲੋ।
ਸੌਰੀ ਅਮਨ, ਮੈਂ ਤੈਨੂੰ ਆਪਣੇ ਨਾਲ ਨਹੀਂ ਲੈ ਕੇ ਜਾ ਸਕਦੀ। ਜੇ ਤੂੰ ਸਹੀ ਹੁੰਦੀ ਨਾ ਅੱਜ, ਮੈਂ ਪੂਰੇ ਹੱਕ ਦੇ ਨਾਲ ਲੈ ਕੇ ਜਾਣਾ ਸੀ ਕਿ ਮੈਂ ਆਪਣੀ ਭੈਣ ਨੂੰ ਨਾਲ ਲੈ ਕੇ ਚੱਲੀ ਹਾਂ, ਪਰ ਗਲਤ ਆ ਤੂੰ ਅੱਜ। ਮੈਨੂੰ ਮਾਸੀ ਜੀ ਨੇ ਬਾਹਰ ਸਾਰਾ ਕੁਝ ਦੱਸ ਦਿੱਤਾ ਵਾ। ਮੈਨੂੰ ਤੇ ਇੰਨੀ ਸ਼ਰਮ ਆਉਣ ਡਈ ਆ ਤੇਰੇ ਤੇ, ਤੇਰੀ ਐਡੀ ਮਾੜੀ ਸੋਚ। ਮੈਨੂੰ ਤੇ ਤੈਨੂੰ ਆਪਣੀ ਨਿੱਕੀ ਭੈਣ ਕਹਿੰਦੇ ਨੂੰ ਸ਼ਰਮ ਆਉਣ ਡਈ ਆ।
ਦੀਦੀ, ਪਰ ਉਹਨਾਂ ਮੇਰੇ ਚਪੇੜ ਮਾਰੀ ਆ।
ਚਪੇੜ ਉਹਨਾਂ ਨਾ ਬਿਲਕੁਲ ਸਹੀ ਮਾਰੀ ਤੇਰੇ। ਇੱਕ ਨਹੀਂ ਮਾਰਨੀ ਚਾਹੀਦੀ, ਦੋ ਤਿੰਨ ਚਪੇੜਾਂ ਮਾਰਨੀਆਂ ਚਾਹੀਦੀਆਂ ਸੀ ਤਾਂ ਕਿ ਤੇਰੀ ਅਕਲ ਟਿਕਾਣੇ ਆ ਜੇ। ਜਦੋਂ ਮੈਨੂੰ ਉਹਨਾਂ ਨੇ ਗੱਲਾਂ ਦੱਸੀਆਂ ਨਾ, ਮੈਂ ਤੇ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਮੈਂ ਕਿਹਾ ਜੇ ਕਿਤੇ ਮੇਰੀ ਮਾਂ ਪਿਓ ਨੂੰ ਇਹੋ ਗੱਲਾਂ ਦਾ ਪਤਾ ਲੱਗੇ ਤੇ ਉਹਨਾਂ ਤੇ ਕੀ ਬੀਤੇ। ਜਿਹੜਾ ਤੂੰ ਮਾਸੀ ਜੀ ਨੂੰ ਕਹਿਣ ਡਈ ਆ ਤੁਹਾਨੂੰ ਕੁਛ ਨਹੀਂ ਹੋ ਚੱਲਿਆ, ਤੁਸੀਂ ਮਰ ਨਹੀਂ ਚੱਲੇ, ਇਹ ਤੂੰ ਆਪਣੀ ਮਾਂ ਨੂੰ ਕਹਿ ਸਕਦੀ ਆ? ਆਪਾਂ ਆਪਣੀ ਮਾਂ ਨੂੰ ਇਹ ਗੱਲ ਕਵਾਂਗੇ? ਤੇਰੀ ਸੱਸ ਵੀ ਤੇ ਤੇਰੀ ਮਾਂ ਹੀ ਆ, ਤੂੰ ਕਿਉਂ ਨਹੀਂ ਉਹਨਾਂ ਦੀ ਇੱਜ਼ਤ ਕਰਦੀ? ਕਿਉਂ ਨਹੀਂ ਉਹਨਾਂ ਨੂੰ ਰੋਟੀ ਪਾਣੀ ਟਾਈਮ ਤੇ ਦਿੰਦੀ? ਤੈਨੂੰ ਪਤਾ ਵਾ ਨਾ ਉਹਨਾਂ ਦੀ ਦਵਾਈ ਬੂਟੀ ਚੱਲਦੀ ਆ, ਬਿਮਾਰ ਰਹਿੰਦੇ ਆ ਉਹ, ਕਿਉਂ ਨਹੀਂ ਧਿਆਨ ਰੱਖਦੀ ਤੂੰ ਉਹਨਾਂ ਦਾ?
ਦੀਦੀ, ਤੁਸੀਂ ਵੀ ਉਹਨਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਦੀ ਸਾਈਡ ਲੈਣ ਡਏ ਜੇ। ਮੈਂ ਤਾਂ ਸੋਚਿਆ ਸੀ ਤੁਸੀਂ ਆਏ ਜੇ ਮੇਰੀ ਸਾਈਡ ਲਓਗੇ, ਮੇਰੇ ਪੱਖ ਦੀ ਗੱਲ ਕਰੋਗੇ।
ਮੈਂ ਕਿਸੇ ਦੀ ਸਾਈਡ ਨਹੀਂ ਲੈਣ ਡਈ, ਮੈਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਡਈ ਆ। ਅੱਜ ਤੂੰ ਪੂਰੀ ਗਲਤ ਆ ਤਾਂ ਮੈਂ ਤੈਨੂੰ ਗਲਤ ਕਹਿਣ ਡਈ ਆ। ਉਹ ਤੇ ਚੰਗਾ ਹੋਇਆ ਮੈਂ ਆ ਗਈ ਆ, ਜੇ ਕਿਤੇ ਮੰਮੀ ਡੈਡੀ ਆਉਂਦੇ ਤੇ ਉਹਨਾਂ ਤੇ ਕੀ ਬੀਤਦੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਸਾਡੀ ਧੀ ਆਏ ਕੁਛ ਕਰਨ ਡਈ ਆ। ਮੰਮੀ ਡੈਡੀ ਨੇ ਤੈਨੂੰ ਇਹ ਸਿੱਖਿਆ ਦਿੱਤੀ ਆ? ਕਿੰਨਾ ਕੁ ਮੰਮੀ ਆਪਾਂ ਨੂੰ ਸਮਝਾਉਂਦੀ ਹੁੰਦੀ ਸੀ ਕਿ ਆਪਣੇ ਸਹੁਰੇ ਜਾ ਕੇ ਕਿੱਦਾਂ ਰਹਿਣਾ ਤੁਸੀਂ, ਸਾਰਾ ਕੁਝ ਭੁੱਲ ਗਈ ਤੂੰ? ਚੱਲ ਜਦੋਂ ਕੁਵਾਰੀ ਹਾਂ, ਛੋਟੀ ਹੁੰਦੀ, ਉਦੋਂ ਹੋਰ ਗੱਲ ਸੀ, ਮੈਂ ਸਮਝਦੀ ਹਾਂ ਮੇਰੀ ਛੋਟੀ ਭੈਣ ਆ, ਅਜੇ ਬੱਚੀ ਆ, ਜਦੋਂ ਵਿਆਹੀ ਜਾਊਗੀ ਆਪੇ ਇਹਨੂੰ ਸਮਝ ਆ ਜਾਊਗੀ। ਪਰ ਤੇਰੇ ਤਾਂ ਦਿਮਾਗ ਦੇ ਵਿੱਚ ਕੁਝ ਨਹੀਂ ਪੈਣ ਡਿਆ। ਤੂੰ ਤੇ ਆਪਣੀ ਸੱਸ ਨੂੰ ਕਿਤੇ ਰਸੋਈ ਦੇ ਵਿੱਚ ਨਹੀਂ ਵੜਨ ਦਿੰਦੀ, ਉਹਨਾਂ ਨੂੰ ਕਹਿਣ ਡਈ ਗੰਦ ਪੈ ਜਾਣਾ, ਇੱਥੇ ਨਾ ਬਹੋ, ਇੱਥੇ ਨਾ ਬਹੋ। ਉਹਨਾਂ ਨੂੰ ਤੂੰ ਧੱਕੇ ਮਾਰਨ ਡਈ ਇੱਕ ਹਿਸਾਬ ਨਾਲ ਘਰੋਂ। ਤੂੰ ਖਾਣ ਪੀਣ ਤੇ ਰੋਕ ਲਾਈ ਉਹਨਾਂ ਦੇ ਪੂਰੀ। ਜੇ ਆਪਣੀ ਮਾਂ ਨਾਲ ਕੋਈ ਇਦਾਂ ਕਰੇ ਤੇ ਕੀ ਬੀਤੂਗੀ ਆਪਣੇ ਤੇ? ਮੈਂ ਨਹੀਂ ਤੈਨੂੰ ਆਪਣੇ ਨਾਲ ਖੜਨਾ। ਜੇ ਤੂੰ ਚਾਹੁੰਦੀ ਆ ਨਾ ਮੈਂ ਤੇਰੇ ਨਾਲ ਰਿਸ਼ਤਾ ਰੱਖਾਂ ਗਾਂਹ ਤੋਂ, ਮੈਂ ਤੇਰੇ ਨਾਲ ਗੱਲਬਾਤ ਕਰਾਂ, ਪਹਿਲਾਂ ਮਾਸੀ ਜੀ ਤੋਂ ਮਾਫੀ ਮੰਗ, ਉਹਨਾਂ ਨੂੰ ਪੂਰਾ ਸਨਮਾਨ ਦੇ, ਉਹਨਾਂ ਨੂੰ ਆਪਣੀ ਮਾਂ ਸਮਝ ਤੇ ਆਪਣੀ ਸੋਚ ਬਦਲ ਥੋੜੀ ਜੀ। ਮੈਂ ਹੁਣ ਚੱਲੀ ਆ ਤੇ ਮੈਂ ਓਨਾ ਚਿਰ ਨਹੀਂ ਵੜਨਾ ਜਿੰਨਾ ਚਿਰ ਤੂੰ ਆਪਣੇ ਆਪ ਨੂੰ ਬਦਲੇਂਗੀ ਨਹੀਂ।
ਦੀਦੀ, ਦੀਦੀ, ਮੇਰੀ ਗੱਲ ਤੇ ਸੁਣੋ।
ਤੇਰੇ ਪੇਕੇ ਉਦੋਂ ਹੀ ਇਸ ਘਰ 'ਚ ਪੈਰ ਰੱਖਣਗੇ ਜਦੋਂ ਤੂੰ ਆਪਣੀ ਸੋਚ ਨੂੰ ਬਦਲੇਂਗੀ, ਆਪਣੇ ਆਪ ਨੂੰ ਬਦਲੇਂਗੀ।